Hello ਜੀ, Sat Shree Akal ਜੀ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਇਕੱਲਾ ਵਿਊਜ਼ ਦੇਖ ਨਾ ਜਾਇਆ ਕਰੋ ਤੇ ਸੋਹਣਾ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਵਲੋਗ ਐਂਡ ਤੱਕ ਦੇਖਿਆ ਕਰੋ। ਦੇਖੋ ਜੀ, ਤਰੀਕ ਹੈਗੀ ਆ ਤਿੰਨ ਤੇ ਸ਼ੁੱਕਰਵਾਰ ਦਿਨ ਆ ਜੀ। ਅੱਜ ਤਿੰਨ ਜਨਵਰੀ ਹੋ ਚੁੱਕੀ ਹੈ। ਦੁਪਹਿਰ ਦਾ ਹੋ ਗਿਆ ਟਾਈਮ, ਡੇਢ ਵਜੇ ਦਾ ਟਾਈਮ ਹੋ ਗਿਆ ਤੇ ਸਵੇਰ ਦੇ ਵਾਸਤੇ ਦੇ ਰਜਾਈਆਂ 'ਚ ਵੜੇ ਸੀਗੇ ਤੇ ਨਾ ਧੁੱਪ ਚੜ੍ਹਦੀ ਸੀਗੀ ਤੇ ਠੰਡ ਬਹੁਤ ਜ਼ਿਆਦਾ, ਧੁੰਦ ਸਵੇਰੇ ਬਹੁਤ ਜ਼ਿਆਦਾ ਸੀਗੀ, ਸਾਰਾ ਵਿਹੜਾ ਭਰਿਆ ਹੋਇਆ ਸੀਗਾ ਵੀ ਧੁੱਪ ਮੀਂਹ ਵਾਂਗੂ ਸੀਗੀ, ਇੱਦਾਂ ਜਿੱਦਾਂ ਮੀਂਹ ਪਿਆ ਹੁੰਦਾ ਨਾ। ਤੇ ਚਲੋ ਖੈਰ, ਕਹਿੰਦੇ ਲੋਹੜੀ ਤੱਕ ਇੱਧਰ ਰਹਿਣਾ ਆ ਤੇ ਠੰਡ ਵੀ ਚਲੋ ਖੈਰ ਲੇਟ ਪਈ ਆ ਨਾ, ਤੇ ਆਪਾਂ ਨੂੰ ਠੰਡ ਗਰਮੀ ਸਾਰੇ ਉਹ ਤਾਂ ਝੱਲਣੀਆਂ ਪੈਣੀਆਂ ਤੇ ਇੱਦਾਂ ਹੋ ਜਾਂਦੀ ਹੈ। ਤਾਂ ਹੁਣ ਰੋਟੀ ਖਾਣੀ ਪਾਣੀ ਖਾਣ ਤੋਂ ਬਾਅਦ ਮੈਂ ਹੁਣ ਬਣਾਉਣ ਲੱਗੀ ਚਾਹ ਤੇ ਚਾਹ ਰੱਖੀ ਹੋਈ ਆ। ਤੇ ਦੇਖੋ ਜੀ, ਚਾਹ ਨਾਲ ਗੱਲਾਂ ਬਾਤਾਂ, ਵੈਸੇ ਮੈਂ ਤਾਂ ਘੱਟ ਹੀ ਪੀਂਦੀ ਹੁੰਦੀ ਹਾਂ, ਪਰ ਬੱਚੇ ਕਹਿਣ ਡਏ ਆ ਚਾਹ ਦਿਓ, ਚਾਹ ਦਿਓ ਨਾ। ਚਲੋ ਖੈਰ ਬਣਾਉਣੀ ਵੀ ਚਾਹੀਦੀ ਆ। ਤੇ ਦੇਖੋ ਜੀ, ਹੁਣ ਫਿਰ ਬਾਅਦ ਚੋਂ ਹਵੇਲੀ ਦੇ ਕੰਮ ਕਾਰ ਸ਼ੁਰੂ ਹੋ ਜਾਣੇ ਆ ਤੇ ਬਸ ਇੱਦਾਂ ਹੀ ਕੰਮ ਚੱਲੀ ਜਾਣੇ ਆ। ਤੇ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਹੋ ਸਾਰੇ ਸੋਸ਼ਲ ਸੋਸ਼ਲ ਮੀਡੀਆ 'ਤੇ ਕੀ ਕੀ ਆਉਂਦਾ ਆ ਹੈ ਨਾ। ਤੇ ਸਾਰੇ ਅੱਜ ਕੱਲ੍ਹ ਸਿਆਣੇ ਆ, ਸੋਸ਼ਲ ਮੀਡੀਆ ਦੇਖਦੇ ਆ ਨਾ, ਸੁਣਦੇ ਆ ਨਾ। ਇਹ ਪਬਲਿਕ ਆ, ਸਭ ਜਾਣਦੀ ਆ ਇਹ ਤੇ ਸਮਝਾਉਣ ਦੀ ਅੱਜ ਕੱਲ੍ਹ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ। ਸਾਰਾ ਪਤਾ ਸਾਰਿਆਂ ਨੂੰ ਆਪਣੇ ਚੰਗੇ ਮਾੜੇ ਬਾਰੇ ਹੈ ਨਾ, ਤੇ ਔਰ ਪਤਾ ਵੀ ਹੋਣਾ ਚਾਹੀਦਾ। ਹਾਂਜੀ, ਨਾ ਪੁੱਤ, ਨਾ ਨਾ ਕਰੋ, ਛੁੱਟੀਆਂ ਦਾ ਕੁਝ ਚੰਗਾ ਲਾਹਾ ਲੈ ਲਓ, ਛੁੱਟੀਆਂ ਹੋਈਆਂ ਤਾਂ। ਆਹੋ, ਜੇ ਛੁੱਟੀਆਂ ਕਰਤੀਆਂ ਸਰਕਾਰ ਨੇ ਤਾਂ ਵਧੀਆ ਗੱਲ ਆ ਤੁਹਾਨੂੰ ਠੰਡ ਤੋਂ ਬਚਾਉਣ ਨੂੰ, ਠੀਕ ਆ। ਤੇ ਮਸਤੀ ਨਾ ਐਵੇਂ ਕਰਿਆ ਕਰੋ ਬਹੁਤੀ। ਤੇ ਦੇਖੋ ਜੀ, ਬਸ ਇਦਾਂ ਹੀ ਦਿਨ ਲੰਘ ਜਾਂਦਾ ਜੀ ਖਾਣ ਪੀਣ ਵਿੱਚ ਤੇ ਅੱਧਾ ਦਿਨ ਤਾਂ ਲੰਘ ਹੀ, ਅੱਧਾ ਰਹਿ ਗਿਆ। ਤੇ ਬਸ ਸਿਰਫ ਖਾਣ ਪੀਣ ਹੀ ਹੁੰਦਾ, ਹੋਰ ਕੋਈ ਕੰਮ ਨਹੀਂ ਹੁੰਦਾ ਹੈਗਾ। ਤੇ ਲੋਹੜੀ ਤੋਂ ਬਾਅਦ ਦਿਨ ਵੱਡੇ ਹੋਣਗੇ, ਕਹਿੰਦੇ ਨੇ ਬੱਕਰਾ ਛਾਲ ਮਾਰਦਾ ਨਾ। ਤੇ ਲੋਹੜੀ ਤੋਂ ਬਾਅਦ ਬਸ ਲੋਹੜੀ ਵੀ ਆਈ ਖੜੀ, ਤਿੰਨ ਹੋ ਗਈ ਅੱਜ। ਤੇ ਅੱਜ ਸਾਡੇ ਪਿੰਡ ਸੀਗਾ ਨਗਰ ਕੀਰਤਨ ਖਾਨਕੇ ਤੇ ਮੈਂ ਜਾਣਾ ਸੀਗਾ, ਥੋੜ੍ਹਾ ਮੈਨੂੰ ਕੰਮ ਸੀ, ਅੱਜ ਮੈਂ ਗਈ ਨਹੀਂ ਉੱਥੇ। ਤੇ ਮੇਰਾ ਜਾਣ ਨੂੰ ਜ਼ਰੀ- ਜ਼ਰੂਰ ਜੀਅ ਕਰਦਾ ਸੀਗਾ ਵੀ ਮੈਂ ਜਾਵਾਂ ਹੈ ਨਾ। ਚਲੋ ਖੈਰ, ਜੋ ਕਰਮਾਂ ਤੋਂ ਬਗੈਰ ਸੰਗਤ ਵੀ ਨਹੀਂ ਹੁੰਦੀ ਹੈਗੀ, ਜੇ ਆਪਣੇ ਕਰਮਾਂ 'ਚ ਸੰਗਤ ਹੋਵੇ ਤਾਂ ਫਿਰ ਹੀ ਆਪਾਂ ਸੰਗਤ ਕਰ ਸਕਦੇ ਹਾਂ ਨਾ। ਤੇ ਕੁਛ ਮਜਬੂਰੀਆਂ ਹੋ ਜਾਂਦੀਆਂ ਤੇ ਇੱਦਾਂ ਹੀ ਕੁਛ ਟਾਈਮ ਨਹੀਂ ਲੱਗਦਾ ਕਈ ਵਾਰੀ ਨਾ। ਤੇ ਕਬੀਲਦਾਰ ਬੰਦੇ ਆ ਤੇ ਕਬੀਲਦਾਰੀ ਦੇਖਣੀ ਪੈਂਦੀ ਸਾਰਾ ਕੁਛ। ਦੇਖੋ ਜੀ, ਹੁਣ ਚਾਹ ਪੀਣ ਤੋਂ ਬਾਅਦ ਫਿਰ ਅਸੀਂ ਮੈਂ ਘਰ ਦੇ ਯਾਨੀ ਕੰਮ ਨਿਬੇੜ ਚੁੱਕੀ ਤਾਂ ਹਵੇਲੀ ਦੇ ਕੰਮ ਕਰਨੇ ਆ ਕੇ ਤੇ ਪੱਠੇ ਪੁੱਠੇ ਪਾਉਣਾ, ਕਈ ਕੰਮ ਆ ਜੀ। ਚਲੋ ਆਪਣੇ ਘਰ ਦੀ ਕਾਹਦੀ ਸ਼ਰਮ ਨਾ। ਤੇ ਮੇਰੀ ਹੁਣ ਚਾਹ ਚੱਲੀ ਆ ਬਣ ਤੇ ਹੁਣ ਮੈਂ ਇਹ 'ਚ ਦੁੱਧ ਪਾਉਣਾ ਇਹਦੇ ਮੈਂ। ਆਹ ਦੇਖੋ ਜੀ, ਕੁੰਡੀ ਘੋਟਣੀ ਤੇ ਇਹਦੇ ਵਿੱਚ ਮੈਂ ਲੌਂਗ ਇਲਾਇਚੀਆਂ ਯਾਨੀ ਅਦਰਕ ਕੁੱਟ ਕੇ ਫਿਰ ਪਾਉਂਦੀ ਹੁੰਦੀ ਚਾਹ ਵਿੱਚ ਹਨਾ, ਤੇ ਵਧੀਆ ਲੱਗਦਾ ਹਨਾ।
ਤੇ ਮੈਨੂੰ ਸੌਂਫ ਜਵੈਣ ਅਦਰਕ ਤੋਂ ਬਗੈਰ ਚਾਹ ਬਿਲਕੁਲ ਨਹੀਂ ਵਧੀਆ ਲੱਗਦੀ ਹੈਗੀ। ਚਲੋ ਜੀ, ਹੁਣ ਚਾਹ ਪੀ ਕੇ ਚੱਲਦੇ ਹਾਂ। ਤੇ ਦੁੱਧ ਖੁੱਲੇ ਦੇ ਨਾਲ ਹੀ ਸਬਰ ਆਉਂਦਾ ਆ। ਤਾਂ ਦੇਖੋ ਜੀ, ਚਾਹ ਗਈ ਬਾਹਰ ਤੇ ਜਿਹਨੇ ਲੌਂਗ ਇਲਾਇਚੀ ਸੌਂਫ ਵਾਲੀ ਚਾਹ। ਲਓ ਜੀ, ਹੁਣ ਮੈਂ ਚਾਹ ਪੀ ਕੇ ਆ ਗਈ ਹਾਂ ਬਿੱਲੀ। ਤੇ ਆਹ ਪਾਣੀ ਆਪਾਂ ਜਾਣੀ ਚਲਾ ਕਰਤਾ ਖਾਲੀ, ਜ਼ਿਆਦਾ ਭਰੋ ਤੇ ਫਿਰ ਉਹਦੇ ਹਰੇ ਜੰਮਦੀ ਆ ਤੇ ਨਾਲੇ ਪਸ਼ੂ ਠੰਡਾ ਪਾਣੀ ਨਹੀਂ ਪੀਂਦੇ ਹੈਗੇ ਨਾ, ਜਿੱਦਾਂ ਆਪਾਂ ਰੋਟੀ ਨਾਲ ਕੋਸਾ ਪੀਦਾ ਪਾਣੀ ਨਾ। ਤੇ ਚਲੋ ਮੈਂ ਕਿਹਾ ਥੋੜ੍ਹੀ ਚਲੇ ਨੂੰ ਹਵਾ ਲੱਗ ਜਾਵੇ ਨਾ, ਤੇ ਚਲੋ ਠੀਕ ਰਹਿੰਦਾ ਨਾ। ਤੇ ਇੱਧਰ ਪੱਲੇ ਆ ਤੇ ਆਪਾਂ ਹਜੇ ਡੰਗਰ ਬਾਹਰ ਕੱਢੇ ਨਹੀਂ ਹੈਗੇ, ਉਹ ਠੰਡ ਬੜੀ ਆ ਤੇ ਇਸ ਕਰਕੇ ਫਿਰ ਅੰਦਰ ਰਹਿਣ ਦਿੱਤੇ ਆ। ਤਾਂ ਦੇਖੋ ਆਹ ਸਾਫ਼ ਤੇ ਬੋਰੇ ਲਾਏ ਸੀ ਜਦੋਂ ਪੱਲਾ ਬਣਾਇਆ ਸੀਗਾ, ਮੈਂ ਕਿਹਾ ਸਾਫ਼ ਤੇ ਬੋਰੇ ਚਲੋ ਹੋਣ ਤੇ ਠੰਡ ਲੱਗਦੀ ਨਹੀਂ ਪਸ਼ੂਆਂ ਨੂੰ ਨਾ ਫਿਰ। ਤੇ ਆਹ ਵੀ ਪੱਲਾ ਪੱਕੇ ਪੱਲੇ ਰੱਖੇ ਸੀ ਇਹ। ਤੇ ਅੰਦਰ ਦੇਖੋ ਕਿੰਨਾ ਇਹਨਾਂ ਨੇ ਗਹਿ ਕੱਸ ਕੀਤਾ। ਹੂੰ ਓਹੋ, ਕਿੱਦਾਂ ਗੋਹਾ ਖਿਲਾਰਿਆ ਆ। ਹੂੰ ਤੂੰ ਬੈਠੀ ਆ ਇਹ ਬੇਟੇ, ਕਿੱਦਾਂ ਫੇ ਤੈਨੂੰ ਧੁੱਪ ਲਵਾਈਏ ਬਾਹਰਲੀ? ਹੂੰ ਧੁੱਪ ਸੇਕਣੀ ਆ? ਬੋਲਦੀ ਨਹੀਂ ਗਊ ਵੈਸਲਵੇਰੀ। ਚਲੋ ਜੀ, ਹੁਣ ਇਹਨਾਂ ਨੂੰ ਬਾਹਰ ਕੱਢ ਕੇ ਤੇ ਕਰਦੇ ਹਾਂ ਸਾਫ਼ ਸਫਾਈ। ਤੇ ਆਹ ਕੌਣ ਆ ਗਿਆ? ਆ ਕੀ ਬੋਲਦਾ? ਹੂੰ ਨਾਲੇ ਬਾਹਰ ਕੱਢੀ ਇਹਨਾਂ ਨੂੰ, ਧੁੱਪ ਲਵਾਈਏ ਮਾੜਾ ਮੋਟੇ ਵਿਚਾਰੀਆਂ ਨੂੰ। ਨਹੀਂ ਨਹੀਂ, ਧੁੱਪ ਲਵਾਉਣੀ, ਧੁੱਪ ਨਿਕਲੀ ਹੋਈ ਆ। ਆ ਪਹਿਲਾਂ ਪੱਲੇ ਚੱਕ, ਪਹਿਲਾਂ ਪਹਿਲਾਂ ਪੱਲੇ ਚੱਕ ਤੇ ਫਿਰ ਕੱਢੀਏ ਬਾਹਰ ਇਹਨਾਂ ਨੂੰ। ਹਾਂਜੀ, ਮਾਂ ਧੀਆਂ ਨੂੰ ਮੈਂ ਕੱਢਤਾ ਬਾਹਰ ਤੇ ਹੁਣ ਗੋਹਾ ਇਕੱਠਾ ਕਰਕੇ ਮੋਟਾ ਮੋਟਾ ਤੇ ਫਿਰ ਬਾਅਦ ਚ ਲਾਉਣਾ ਝਾੜੂ, ਤੇ ਫਿਰ ਝਾੜੂ ਲਾ ਕੇ ਤੇ ਫਿਰ ਫਿਰੂਗੀ। ਦੇਖੋ ਜੀ ਆਪਣੇ ਘਰ ਦੇ ਕੰਮ, ਘਰ ਵਿੱਚ ਕਿੰਨੀ ਮੌਜ ਹੈ ਨਾ, ਤੇ ਜਦੋਂ ਮਰਜ਼ੀ ਕੰਮ ਕਰ ਲਓ ਤੇ ਕੋਈ ਕਿਸੇ ਦੀ ਹਿੜਕ ਨਹੀਂ, ਕੋਈ ਝਿੜਕ ਨਹੀਂ ਹੈਗੀ ਹੈ ਨਾ। ਵਧੀਆ ਕੰਮ ਆਪਣਾ। ਤੇ ਜਦੋਂ ਪਹਿਲਾਂ ਆਪਾਂ ਕਹੀ ਨਾ ਇਕੱਠਾ ਕਰਦੇ ਆ ਨਾ ਗੋਹਾ, ਤੇ ਆਪਾਂ ਨੂੰ ਫਿਰ ਨਾ ਝਾੜੂ ਲਾਉਣਾ ਸੌਖਾ ਹੋ ਜਾਂਦਾ ਤੇ ਫਿਰ ਵਧੀਆ ਰਹਿੰਦਾ। ਤੇ ਘਰ ਦੇ ਕੰਮ ਵਧੀਆ ਨਾ, ਤੇ ਘਰ ਦੇ ਘਰ ਨਾਲੇ ਹਨਾ।
ਕਈ ਮੈਂ ਭੈਣਾਂ ਦੇਖਦੀ ਹੁੰਦੀ ਹਾਂ ਵੀ ਇਸ ਧੰਦੇ ਨਾਲ ਜੁੜੀਆਂ ਆ ਔਰ ਮੇਰੇ ਵੀਰਾਂ ਨੇ ਵਧੀਆ ਡੇਅਰੀਆਂ ਨੇ ਕੰਮ ਖੋਲ੍ਹੇ ਆ, ਹੈ ਨਾ। ਚਲੋ ਮਿਹਨਤ ਆ ਜੀ, ਇਸ ਚੀਜ਼ 'ਤੇ ਮਿਹਨਤ ਬੜੀ ਵਧੀਆ, ਮਿਹਨਤ ਨਾਲ ਹੀ ਸਾਰਾ ਕੁਛ ਆ ਜੀ, ਹੈ ਨਾ, ਮਿਹਨਤ ਨਾਲ ਹੀ ਸਾਰਾ ਕੁਛ ਆ। ਤੇ ਨਾਲੇ ਅੱਗੇ ਵਾਹਿਗੁਰੂ ਕੋਲ ਡਰ ਕੇ ਰਿਹਾ ਕਰੋ। ਤੇ ਹੁਣ ਤੱਲਾ ਵੀ ਚੱਕਤਾ ਮੈਂ, ਤੇ ਸੁੱਕ ਜਾਣਾ ਫਟਾਫਟ ਹੁਣ। ਲੈ ਪਾਣੀ ਭਰ ਕੇ ਲਿਆ ਨਾ, ਪਾਣੀ ਪਿਲਾਈਏ ਓਏ, ਬਾਲਟੀ 'ਚ ਪਾਣੀ ਪਾ ਕੇ ਲਿਆ ਨੂੰ, ਪਾਣੀ ਪਿਲਾਈਏ ਮਾਂ ਧੀਆਂ ਨੂੰ। ਹੂੰ ਪਾਣੀ ਲਿਆ ਨਿਕਲ ਹੈਗਾ ਮੋਟਰ ਚੋਂ, ਹੈਂ ਲੈ ਲੈ ਸ਼ਾਬਾਸ਼। ਇਹਨਾਂ ਨੂੰ ਪਾਣੀ ਠੰਡਾ ਪਾਣੀ ਨਹੀਂ ਪਿਆਉਣਾ ਹੈਗਾ, ਨਿੱਘਾ ਪਾਣੀ ਪਿਲਾਵਾਂਗੇ ਤੇ ਫਿਰ ਜ਼ਿਆਦਾ ਪਾਣੀ ਪੀਣਗੀਆਂ। ਤੇ ਚਲੋ ਝਾੜੂ ਲੱਗ ਗਿਆ। ਹਾਂਜੀ ਝਾੜੂ ਲੱਗ ਗਿਆ ਤਾਂ ਹੁਣ ਰੇਹੜੀ ਭਰ ਦੇਣੀ ਗੋਹੇ ਨਾਲ ਤੇ ਫਿਰ ਸਾਰਾ ਸੁੱਕ ਜਾਣਾ ਹੈ ਤੇ ਹਵਾ ਫਿਰ ਜਾਣੀ ਆ। ਜੇ ਨਾ ਚੱਕੋ ਫਿਰ ਗੋਹਾ ਫਿਰ ਥਾਂ ਸੁੱਕ ਜਾਣਾ ਹੈਗਾ ਤੇ ਫਿਰ ਸਾਫ ਸਫਾਈ ਹੋਵੇ ਤਾਂ ਫਿਰ ਹਵਾ ਫਿਰ ਜਾਂਦੀ ਹੈ ਤੇ ਫਿਰ ਵਧੀਆ ਰਹਿੰਦਾ ਹੈ। ਤੇ ਆਪਣੇ ਘਰ ਦੇ ਕੰਮ 'ਚ ਕਾਹਦੀ ਸ਼ਰਮ, ਹਨਾ। ਤੇ ਹੋ ਗਿਆ ਵਾਹਿਗੁਰੂ, ਇੰਨਾ ਕੰਮ ਹੈ ਤੇਰੇ ਕੰਮ। ਬਾਲਟੀ ਭਰ ਕੇ ਲਿਆ, ਪਾਣੀ ਪਿਲਾਉਂਦੀ ਇਹਨਾਂ ਨੂੰ। ਹਾਂਜੀ ਗੋਹਾ ਹੁਣ ਮੈਂ ਰੇਹੜੀ 'ਚ ਪਾ ਕੇ ਤੇ ਬਾਹਰ ਰੇਹੜੀ ਕੱਢ ਦਿੱਤੀ ਆ ਤੇ ਇਹਨੂੰ ਪਾ ਦਿੱਤੀ ਆ ਤੇ ਫਿਰ ਸ਼ਾਮ ਨੂੰ ਸੁੱਟਣਾ ਗਲਾ ਲਈ ਉੱਧਰ ਬਾਹਰ। ਤੇ ਫਿਰ ਦੇਖੋ ਜੀ ਸਾਫ ਸਫਾਈ ਹੋ ਗਈ ਆ ਤੇ ਥੋੜ੍ਹੀ ਹਵਾ ਲੱਗ ਜਾਊ ਘੜੀ ਘੰਟਾ ਰੁਕ ਕੇ ਤੇ ਫਿਰ ਬੰਨਾਂਗੇ ਇਹਨਾਂ ਨੂੰ ਅੰਦਰ। ਤੇ ਆ ਦੇਖੋ ਜੀ ਪੱਠੇ ਮੇਰੇ ਲਾ ਕੇ ਪਾਤੇ, ਜਿਹੜੀ ਜੂਟ ਸੀਗੀ ਉਹ ਸਿੱਟਤੀ ਬਾਹਰ। ਤੇ ਫਿਰ ਪੱਠੇ ਇੱਦਾਂ ਫਿਰ ਜਿਹੜੇ ਮਤਲਬ ਵੱਡੇ ਹੁੰਦੇ ਨਾ, ਛੱਡੇ ਹੁੰਦੇ ਆ ਪੱਠੇ, ਖੁੰਘੇ ਜਿਹੇ ਹੁੰਦੇ ਆ, ਫਿਰ ਪਸ਼ੂ ਖਾਂਦੇ ਨਹੀਂ ਹੈਗੇ, ਸਾਫ ਸਫਾਈ ਕਰਕੇ ਫਿਰ ਪੱਠੇ ਪਾਉਣੇ ਪੈਂਦੇ ਆ। ਦੇਖੋ ਜੀ ਹੁਣ ਮੈਂ ਦੂਏ ਟਾਈਮ ਦਾ ਕੰਮ ਨਿਬੇੜ ਲਿਆ ਤੇ ਹੁਣ ਥੋੜ੍ਹੇ ਇੰਨੇ ਕੁ ਪਾ ਦਈਦੇ ਆ, ਜਿੰਨੇ ਕੁ ਬਾਅਦ 'ਚੋਂ ਇਹ ਖਾ ਲੈਣ ਫਿਰ ਪਾ ਦਈਦੇ, ਫਿਰ ਪੱਠੇ ਜ਼ਿਆਦਾ ਪਸ਼ੂ ਖਰਾਬ ਕਰਦੇ ਆ ਨਾ। ਤੇ ਤੁਹਾਨੂੰ ਮੈਂ ਇੱਕ ਜੋ ਬਚਪਨ ਦੀ ਗੱਲ ਸੁਣਾਉਂਦੀ ਆ। ਮੈਂ ਵੀ ਛੋਟੀ ਹੁੰਦੀ ਸੀਗੀ ਤੇ ਸਾਡੇ ਮੱਝ ਸੂਈ ਤੇ ਉਹਨੂੰ ਦਿੱਤਾ ਕੱਟਾ, ਤੇ ਕੱਟਾ ਦਿੱਤਾ, ਮੈਂ ਕੱਟੇ ਨੂੰ ਪਾਲਦੀ ਰਹੀ। ਮੈਂ ਕਿਹਾ ਪਾਲ ਕੇ ਨਾ ਇਹਨੂੰ ਮੈਂ ਇਹਨੂੰ ਮੈਂ ਨਾ ਵੇਚ ਕੇ ਤੇ ਮੈਂ ਨਾ ਆਪਣੇ ਬਾਲੇ ਬਣਾਉਣੀ ਆ। ਤੇ ਦੇਖੋ ਜੀ, ਉਹਨੂੰ ਮੈਂ ਪਾਲਦੀ ਰਹੀ ਪਾਲਦੀ ਰਹੀ ਤੇ ਪਤਾ ਨਹੀਂ ਇੱਕ ਦਿਨ ਅਚਾਨਕ ਆ ਗਿਆ ਤੇ ਕੱਟਾ ਖਤਮ ਹੋ ਗਿਆ ਉਹ। ਤੇ ਮੈਂ ਰੋਵਾਂ, ਮੈਂ ਕਿਹਾ ਹਾਏ ਮੈਂ ਤਾਂ ਬਾਲੇ ਬਣਾਉਣੀਆਂ ਸੀਗੀਆਂ ਤੇ ਇਹ ਕੱਟਾ ਮਰ ਗਿਆ, ਇਹਨੂੰ ਕੀ ਹੋ ਗਿਆ ਨਾ। ਤੇ ਮੈਨੂੰ ਆ ਬੜੀ ਗੱਲ ਚੇਤੇ ਆਉਂਦੀ ਹੁੰਦੀ ਉਹ ਦੱਸੋ ਬਚਪਨ ਦੀਆਂ ਜਿਹੜੀਆਂ ਗੱਲਾਂ ਯਾਦਾਂ ਹੁੰਦੀਆਂ ਨਾ ਵੀ ਉਹ ਕਿੰਨੀਆਂ ਸੋਹਣੀਆਂ ਤੇ ਮਿੱਠੀਆਂ ਹੁੰਦੀਆਂ ਹਨਾ। ਤੇ ਟਾਈਮ ਦੇ ਟਾਈਮ ਦੇ ਨਾਲ ਸਾਰਾ ਕੁਝ ਚੇਂਜ ਹੋ ਜਾਂਦਾ ਆ। ਤੇ ਚਲੋ ਖੈਰ, ਜਿਹੜੀ ਆਪਣੇ ਬਚਪਨ ਦੀਆਂ ਗੱਲਾਂ ਹੁੰਦੀਆਂ ਆਪਾਂ ਨੂੰ ਯਾਦ ਰਹਿੰਦੀਆਂ, ਰੱਖਣੀਆਂ ਵੀ ਚਾਹੀਦੀਆਂ ਨਾ। ਤੇ ਅੱਗੇ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਆ। ਤੇ ਬਸ ਤੰਦਰੁਸਤੀ, ਮੈਂ ਵੀਡੀਓ ਹਰੇਕ ਵੀਡੀਓ 'ਚ ਕਹਿੰਦੀ ਹੁੰਦੀ ਆ ਵੀ ਸਭ ਤੋਂ ਵੱਡੀ ਤੰਦਰੁਸਤੀ ਆ। ਜੇ ਆਪਾਂ ਤੰਦਰੁਸਤੀ ਹੋਊਗੀ ਤਾਂ ਆਪਾਂ ਕੰਮ ਕਰ ਕਰਾਂਗੇ, ਆਪਣਾ ਕੰਮ ਕਰਨ ਨੂੰ ਕਰਦੇ ਜੀਅ ਕਰਦਾ ਹੈ ਨਾ ਕਿਤੇ ਆਉਣ ਜਾਣ ਨੂੰ। ਤੇ ਜਿਹੜੇ ਮਤਲਬ ਹੱਥ ਹੱਥ ਪੈਰ ਜਿਹਨਾਂ ਦੇ ਹੈ ਨਹੀਂ ਗੇ ਨਾ, ਨਹੀਂ ਕਰ ਸਕਦੇ, ਤੇ ਉਹਨਾਂ ਉਹਨਾਂ ਭੈਣ ਭਰਾਵਾਂ ਕੋਲ ਹਾਲ ਪੁੱਛ ਕੇ ਦੇਖੋ ਉਹਨਾਂ ਦਾ ਵੀ ਉਹਨਾਂ ਦੇ ਕੀ ਬੀਤਦੀ ਹੋਊਗੀ। ਆਪਾਂ ਨੂੰ ਵਾਹਿਗੁਰੂ ਨੂੰ ਕਰ ਪੈਰ ਦਿੱਤੇ, ਮਿਹਨਤ ਕਰੋ ਤੇ ਸਾਰਾ ਕੁਛ ਹੀ ਆ ਮਿਹਨਤ ਵਿੱਚ ਹੈ ਨਾ। ਤੇ ਬਸ ਮੇਰਾ ਤਾਂ ਇਹੀ ਕਹਿਣਾ, ਮਿਹਨਤ ਕਰੋ ਬਸ, ਤੁਸੀਂ ਬਸ ਪੋਜ਼ੀਟਿਵ ਰਹਿਣਾ। ਜੋ ਤੁਹਾਨੂੰ ਕੋਈ ਜੋ ਮਰਜ਼ੀ ਕੋਈ ਕਹਿੰਦਾ ਰਹੇ ਜਾਂ ਕਿੱਦਾਂ ਵੀ ਹੈਗਾ ਨਾ, ਵੀ ਤੁਸੀਂ ਆਪਣਾ ਚੰਗਾ ਮਾੜਾ ਆਪ ਸੋਚਣਾ ਹੈ। ਤੇ ਬਾਕੀ ਜਿਹੜੀ ਦੁਨੀਆ ਸੋਚਣ ਨੂੰ ਬੈਠੀ ਹੈਗੀ ਹੈ ਨਾ, ਤੇ ਕਿਸੇ ਟੈਨਸ਼ਨ ਨਹੀਂ ਲੈਣੀ। ਜੋਤ ਕੀ ਕਰਦਾ ਤੂੰ, ਇੱਦਾਂ ਮਾਰਨ ਲੱਗ ਪੈਣਾ ਉਹਨੇ। ਜੋਤ ਬਸ ਕੁੱਤਿਆਂ ਨਾਲ ਪਸ਼ੂਆਂ ਨਾਲ ਬਸ ਇਹਦਾ ਹੀ ਹਾਲ ਹੁੰਦਾ। ਤੇ ਹੋਰ ਬਹੁਤ ਵਧੀਆ ਸਾਡੇ ਬਲੌਗ ਇਟਲੀ ਬੈਠੇ ਸਾਰੇ ਵੀ ਸਾਡੇ ਭੈਣ ਭਰਾ ਦੇਖਦੇ ਆ, ਬਹੁਤ ਸੋਹਣਾ ਲੱਗਦਾ, ਕਮੈਂਟ ਛੱਡਦੇ ਆ ਨਾ, ਤੇ ਵਧੀਆ ਮੋਟੀਵੇਟ ਮਿਲਦਾ ਹੀ ਆ ਇਸ ਚੀਜ਼ ਤੋਂ ਹੈ ਨਾ। ਤੇ ਥੋੜ੍ਹਾ ਇੱਥੇ ਹਨੇਰਾ ਇਸ ਕਮਰੇ ਵਿੱਚ ਹੈ ਨਾ, ਤੇ ਇਸ ਗੱਲ ਦੀ ਇਹ ਇਹ ਕਮਰੇ ਦੀ ਇਹ ਮੌਜ ਆ ਵੀ ਇੱਥੇ ਠੰਡ ਰੀੜ ਤਾਂ ਜਿੰਨੀ ਨਹੀਂ ਆਉਂਦੀ ਹੈਗੀ। ਆਲੇ ਦੁਆਲੇ ਉੱਦਾਂ ਵੈਸੇ ਕਵਰ ਕੀਤਾ ਸਾਰੇ, ਇਸ ਪੱਲੇ ਪੁੱਲੇ ਲਾਏ ਹੋਏ ਆ, ਤੇ ਰੀੜ ਨਹੀਂ ਇੱਥੇ ਆਉਂਦੀ ਹੈਗੀ ਠੰਡ। ਤੇ ਬਾਹਰ ਦਾ ਮੱਝੇ ਸਾਡੇ ਹਵੇਲੀ ਦੇ ਕਿੰਨੇ ਕੰਮ ਕਰਨੇ ਵਾਲੇ ਪਏ। ਚਲੋ ਖੈਰ, ਜਦੋਂ ਕੰਮ ਹੋਣੇ ਉਦੋਂ ਹੀ ਹੋਣੇ ਆ। ਤੇ ਇਨਸਾਨ ਸੋਚਦਾ ਤਾਂ ਬਹੁਤ ਕੁਛ ਆ, ਜੇ ਸੋਚਾਂਗੇ ਤਾਂ ਫੇਰ ਹੀ ਕੁਛ ਬਣੂਗਾ। ਤੇ ਬਾਹਰ ਧੁੱਪ ਲੱਗੀ ਹੋਈ ਆ, ਤੇ ਜਿਹੜੇ ਪੱਠੇ ਪਏ ਸੀ ਉਹ ਮੈਂ ਪਾ ਤੇ, ਕੁਛ ਹੋਰ ਪਏ ਆ ਤੇ ਖਾਣਗੇ ਫਿਰ ਬਾਅਦ ਚ ਪਾਵਾਂਗੇ। ਤੇ ਮੇਰਾ ਖਿਆਲ ਦੋ ਢਾਈ ਦਾ ਟਾਈਮ ਹੋ ਚੁੱਕਾ ਆ। ਦੇਖੋ ਜੀ, ਖੇਤੀਬਾੜੀ ਪਸ਼ੂਆਂ ਦਾ ਜਿਹੜਾ ਕੰਮ ਹੈ ਨਾ, ਇਹ ਸਦਾ ਵਧੀਆ ਕੰਮ ਹੈ। ਹਾਂ ਉਰੇ ਇੱਧਰ ਆ, ਮੇਰੀ ਗੱਲ ਮੇਰੀ ਗੱਲ ਸੁਣ। ਤੂੰ ਗਜਾਈਆ ਨਾ ਮਾਰਨ, ਉਹਨੇ ਮਾਰਨ ਲੱਗ ਪੈਣਾ। ਤੇ ਧੁੱਪ ਲੱਗੀ, ਧੁੱਪ ਥੋੜ੍ਹਾ ਸਕੂਨ, ਹੁਣ ਚੱਲਦੇ ਧੁੱਪੇ ਬਹਿੰਦੇ ਆ ਤੇ ਅੰਦਰ ਠੰਡ ਲੱਗਦੀ ਆ ਤੇ ਬਾਹਰ ਵਧੀਆ ਰਹਿੰਦਾ ਹੈ ਨਾ। ਦੇਖੋ ਜੀ, ਕਮੈਂਟ ਕਰਿਆ ਕਰੋ ਜ਼ਰੂਰ ਸਾਡੇ ਵੱਲੋਂ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਫਿਰ ਅਸੀਂ ਉਸ ਹਿਸਾਬ ਨਾਲ ਉਹ ਬਲੌਗ ਬਣਾਇਆ ਕਰੀਏ। ਆਪਣੇ ਵੱਲੋਂ ਤਾਂ ਵਧੀਆ ਬਣਾ, ਮੈਂ ਹਰੇਕ ਵੀਡੀਓ 'ਚ ਕਹਿੰਦੀ ਹੁੰਦੀ ਇੱਦਾਂ ਨਾ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਕਈ, ਤੇ ਬਹੁਤ ਸੋਹਣਾ ਬਹੁਤ ਵਧੀਆ ਲੱਗਦਾ ਆ।
ਤੇ ਇੱਧਰਲੇ ਸਾਂ ਹੁਣ ਸਾਡੇ ਹਵੇਲੀ ਦੇ ਕੰਮ ਨਿਬੜ ਗਏ ਆ ਤੇ ਗੋਹਾ ਵੀ ਸਾਈਡ ਤੇ ਕਰਤਾ, ਫਿਰ ਝਾੜੂ ਵੀ ਲਾਇਆ, ਗੋਹਾ ਵੀ ਚੱਕ ਦਿੱਤਾ ਤੇ ਪੱਠੇ ਵੀ ਪਾਤੇ ਆ। ਬਹੁਤ ਪਸ਼ੂਆਂ ਦਾ ਕੰਮ ਹੁੰਦਾ ਹੈ ਨਾ, ਤੇ ਵਧੀਆ ਕੰਮ ਪਸ਼ੂਆਂ ਦਾ ਹੈ, ਨਾਲੇ ਘਰ ਦੇ ਘਰ, ਨਾਲੇ ਕੰਮ ਦਾ ਕੰਮ, ਨਾਲੇ ਆਪਣੇ ਭਾਂਡੇ ਭਰੇ ਰਹਿੰਦੇ ਆ। ਬਹੁਤ ਮੇ ਮੇਰਾ ਇੰਨਾ ਸ਼ੌਂਕ ਹੈ ਨਾ, ਮਤਲਬ ਮੈਂ ਨਾ ਇੱਕ ਵੱਡੀ ਸਾਰੀ ਡੇਅਰੀ ਤਿਆਰ ਕਰਾਂ, ਤੇ ਮੇਰੀ ਕੋਸ਼ਿਸ਼ ਤਾਂ ਇਹੀ ਹੁੰਦੀ ਜਿੱਦਾਂ ਕਹ ਲਓ ਵੀ ਥੋੜ੍ਹੇ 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 ਤੋਂ ਜ਼ਿਆਦਾ ਹੁੰਦਾ ਆ, ਤੇ ਹੌਲੀ ਹੌਲੀ ਕੰਮ ਵਧਾਵਾਂਗੇ। ਤੇ ਮੇਰੀ ਬਸ ਇੱਛਾ ਇਹੀ ਆ, ਤੇ ਔਰ ਕੰਮ ਕਰਨ ਦੀ ਚਾਹਨਾ ਹੋਣੀ ਵੀ ਚਾਹੀਦੀ ਆ, ਤੇ ਕੰਮ ਦੇ ਨਾਲ ਆਪਣੀ ਪਛਾਣ ਬਣਦੀ ਆ, ਚਾਹੇ ਉਹ ਚੰਗਾ ਹੋਵੇ ਚਾਹੇ ਮੰਦਾ ਹੋਵੇ, ਪਰ ਨਹੀਂ ਚੰਗਾ ਸੋਚਣਾ ਚਾਹੀਦਾ ਆ। ਸਾਡੇ ਵੱਲ ਦੇਖ ਕੇ ਵੀ ਕਈ ਮੋਟੀਵੇਟ ਹੁੰਦੇ ਆ ਨਾ। ਤੇ ਇਹ ਗੱਲ ਆ। ਲਿਆ ਮੈਨੂੰ ਵੀ, ਤੇ ਕੀ ਖਾਈ ਜਾਂਦਾ? ਇੱਧਰ ਆ ਜੋ ਤਾਂ ਉਰੇ ਆ। ਦੇ ਮੈਨੂੰ ਵੀ। ਕੱਲਾ ਕੱਲਾ ਖਾਈ ਜਾਂਦਾ, ਕਦੀ ਵੀ ਉਹਨੇ ਕੀ ਖਾਣਾ ਆ। ਨਹੀਂ, ਆਹ ਲੂਣ ਵਾਲਾ ਦੇ, ਕੀ ਖਾਣਾ? ਅੱਛਾ, ਪਾਪੜੀ ਭੁਜੀਏ ਸਾਹਮਣੇ ਆ, ਦਿਖਾ ਕੀ ਆ।
ਆਇਆ।
ਪਾਪੜੀ ਭੁਜੀਆ ਹਨਾ, ਵਧੀਆ
ਆਇਆ।
ਨਮਕੀਨ। ਛੋਟੇ ਹੁੰਦੇ ਸੀ ਅਸੀਂ ਵੀ, ਸਾਨੂੰ ਬਹੁਤ ਸ਼ੌਂਕ ਹੁੰਦਾ ਸੀ ਖਾਣ ਦਾ। ਅਸੀਂ ਆ ਵੀ ਖਾ ਲਈ, ਉਹ ਵੀ ਖਾ ਲਈਏ। ਹੁਣ
ਉਹ ਵੀ ਖਾਂਦੀ ਪਈ ਆ ਉਹਦੇ।
ਜ਼ਿੰਮੇਵਾਰੀਆਂ ਪੈ ਗਈਆਂ, ਹੁਣ ਖਾਣਾ ਪੀਣਾ ਥੋੜਾ ਭੁੱਲ ਗਏ ਆ। ਹੂੰ।
ਉਹਦੇ ਪੂਜਾ ਖਾ ਕੇ ਹਟੀ ਆ।
ਉਹ ਦੇ ਗਿਆ ਭੁਜੀਆ?
ਨਹੀਂ, ਬਿਸਕੁਟ ਦਿੱਤੇ ਉਹਨੇ।
ਮੈਂ ਤੇਰੇ ਵਾਂਗੂ ਨਿਆਣੀ ਆ ਨਾ।
ਉਹ ਇੱਟ ਤੇ ਪਏ ਉਹਦੇ।
ਹੂੰ।
ਇੱਟ ਤੇ ਪਏ।
ਅੱਛਾ, ਤੁਹਾਨੂੰ ਪਤਾ ਕੀ ਕੀ ਪਤਾ ਚੀਜ਼ਾਂ ਕੀ ਖਾਣਾ, ਉਹਨੇ ਸਿਰਫ ਪੱਠੇ ਖਾਣੇ ਆ। ਪੱਠੇ ਉਹਦੇ ਮੈਂ ਕੋਲੀ 'ਚ ਪਾਤੇ ਆ ਤੇ ਥੋੜ੍ਹੇ ਟਾਈਮ ਬੰਨ੍ਹਦੇ ਆ। ਚਲਾ ਚਲੇ ਘਰ ਨੂੰ ਹੁਣ। ਨਮਕੀਨ ਨਮਕੀਨ। ਚਲੋ ਵੀਡੀਓ ਹੁਣ ਲੰਬੀ ਜੀ, ਵੀਡੀਓ ਇੱਥੇ ਕਰਦੇ ਐਂਡ। ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਸੋਹਣਾ ਕਮੈਂਟ ਕਰਿਆ ਕਰੋ ਤੁਸੀਂ ਕਿਹੜੇ ਸ਼ਹਿਰੋਂ, ਕਿਹੜੇ ਪਿੰਡੋਂ ਆ ਨਾ, ਔਰ ਕਿਹੜੀ ਕੰਟਰੀ ਸਾਨੂੰ ਦੇਖਦੇ ਆ, ਤੇ ਸਾਨੂੰ ਵਧੀਆ ਲੱਗਦਾ ਸਾਨੂੰ ਦੂਰ ਦੂਰ ਸਾਨੂੰ ਮੈਂ ਕਮੈਂਟ ਕਰਦੇ ਦੇਖਦੇ ਆ ਨਾ, ਤੇ ਬਹੁਤ ਵਧੀਆ ਲੱਗਦਾ ਜੀ। ਅੱਜ ਦਾ ਬਲੌਗ ਇੰਨਾ ਹੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Okay, bye.